ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਬਈ ਸੱਜਣੋ, ਘੰਟੇ ਰਹਿ ਗਏ ਬਹੁਤ ਥੋੜ੍ਹੇ, ਕੁਝ ਸਮਾਂ ਹੈ। ਆਪਣੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਯਾਦਗਾਰੀ ਵਿਰਾਸਤ-ਏ-ਸਭਾ, ਪਿੰਡ ਸਰੌਦ, ਨੇੜੇ ਮਾਲੇਰਕੋਟਲਾ। ਹੱਕ ਪੰਜਾਬ ਦਾ ਟੀਵੀ 786 ਇਸ ਚੈਨਲ ਤੋਂ ਲਾਈਵ ਹੋਊਗਾ। ਇਹ ਲਾਈਵ ਦਾ ਲਿੰਕ ਸਵੇਰੇ ਅਸੀਂ ਆਪਣੇ ਸਾਰੇ ਗਰੁੱਪਾਂ 'ਚ ਤੇ ਫੇਸਬੁੱਕ ਤੇ ਸ਼ੇਅਰ ਕਰ ਦਾਂਗੇ। ਜਿਸ ਕਿਸੇ ਮੇਰੇ ਵੀਰ ਨੇ ਉੱਥੋਂ ਦੇਖਣਾ, ਉੱਥੋਂ ਦੇਖ ਸਕਦਾ ਹੈ। ਹੱਕ ਪੰਜਾਬ ਦਾ ਟੀਵੀ 786, ਲਿੰਕ ਸਵੇਰੇ ਪਾਵਾਂਗੇ। ਔਰ ਮੇਰੀ ਗੁਜ਼ਾਰਿਸ਼ ਹੈ ਹੱਥ ਬੰਨ੍ਹ ਕੇ ਫਿਰ ਵੀ ਸਾਰੇ ਹੀ ਮੇਰੇ ਸੱਜਣ, ਮੈਨੂੰ ਪਿਆਰ ਕਰਨ ਵਾਲੇ, ਸਾਡੇ ਪਰਿਵਾਰ ਨੂੰ ਚਾਹੁਣ ਵਾਲੇ, ਕਵੀਸ਼ਰੀ ਕਲਾ ਨੂੰ ਚਾਹੁਣ ਵਾਲੇ ਤੇ ਟੌਹੜਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਸਾਰੇ ਕੱਲ੍ਹ ਨੂੰ ਹੁਣ 29 ਤੇ 30, ਕੱਲ੍ਹ ਤੇ ਪਰਸੋਂ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਜਰੂਰ ਸਾਡੇ ਵਿਰਾਸਤੀ ਰੰਗਾਂ ਦਾ ਹਿੱਸਾ ਬਣਿਓ। ਆਓ ਸਾਰੇ ਆਪਾਂ ਰਲ ਕੇ ਉਹਨਾਂ ਰੰਗਾਂ 'ਚ ਰੰਗੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਚੱਠਾ ਤੁਹਾਡੇ ਨਾਲ ਬੜੀ ਖੁਸ਼ੀ ਨਾਲ ਗੱਲ ਸਾਂਝੀ ਕਰਦਾ ਕਿ 29 ਤੇ 30 ਨਵੰਬਰ ਨੂੰ, ਇਸੇ 29 ਤੇ 30 ਨਵੰਬਰ ਨੂੰ ਪਿੰਡ ਸਰੌਦ ਵਿਖੇ, ਨੇੜੇ ਮਾਲੇਰਕੋਟਲਾ, ਪਿੰਡ ਸਰੌਦ, ਸਾਡੇ ਵੱਡੇ ਭਰਾ ਜਥੇਦਾਰ ਗੁਰਜੀਵਨ ਸਿੰਘ ਸਰੌਦ ਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਯਾਦਗਾਰੀ ਸੇਵਾ ਸੁਸਾਇਟੀ ਵੱਲੋਂ ਇੱਕ ਕਵੀਸ਼ਰੀ ਸਭਾ ਕਰਵਾਈ ਜਾ ਰਹੀ ਹੈ 29 ਤੇ 30 ਨਵੰਬਰ ਨੂੰ। ਤੁਸੀਂ ਸਾਰੇ ਜਾਣੇ ਪਰਿਵਾਰਾਂ ਸਮੇਤ ਪਹੁੰਚਿਓ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਵੀ ਇਸ ਸਭਾ ਦਾ ਹਿੱਸਾ ਬਣੂੰਗਾ ਤੇ 29 ਤਰੀਕ ਨੂੰ ਮੈਂ ਵੀ ਹਾਜ਼ਰੀ ਲਵਾਉਂਗਾ। 29 ਤੇ 30 ਨਵੰਬਰ ਨੂੰ ਤੁਸੀਂ ਸਾਰੇ ਜਾਣੇ ਪਰਿਵਾਰਾਂ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਿਓ। ਪਿੰਡ ਸਰੌਦ, ਨੇੜੇ ਮਾਲੇਰਕੋਟਲਾ, ਜਥੇਦਾਰ ਗੁਰਜੀਵਨ ਸਿੰਘ ਸਰੌਦ ਸਾਡੇ ਵੱਡੇ ਭਰਾ ਦਾ ਪਿੰਡ ਹੈ। ਸਾਰੇ ਜਾਣੇ ਆਇਓ। ਬਹੁਤ ਬਹੁਤ ਧੰਨਵਾਦ। ਜ਼ਿੰਦਗੀ ਜਿੰਦਾਬਾਦ।